ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਜੋ ਵੀਡੀਓ ਲੈ ਕੇ ਆਏ ਹਾਂ, ਇਹ ਆਪਾਂ ਕੁਝ ਭੈਣਾਂ ਲਈ ਲੈ ਕੇ ਆਏ ਹਾਂ। ਬਹੁਤ ਸਾਰੀਆਂ ਭੈਣਾਂ ਨੂੰ ਚਾਂਦੀ ਦੇ ਛੱਲੇ ਪਾਉਣ ਦਾ ਸ਼ੌਂਕ ਹੁੰਦਾ ਤੇ ਆਪਾਂ ਉਹ ਤੁਹਾਨੂੰ ਛੱਲਿਆਂ ਬਾਰੇ ਦੱਸਦੇ ਵੀ ਚਾਂਦੀ ਦਾ ਛੱਲਾ ਪਾਉਣਾ ਸ਼ੁਭ ਹੈ ਜਾਂ ਅਸ਼ੁਭ ਹੈ ਜਾਂ ਸ਼ੁਭ ਹੈ, ਤੇ ਕਿਹੜੀ ਉਂਗਲੀ 'ਚ ਤੇ ਕਿਵੇਂ ਪਾਉਣਾ ਚਾਹੀਦਾ ਜਿਹੜਾ ਆਪਾਂ ਨੂੰ ਦੁੱਗਣਾ ਫਲ ਦੇਵੇ। ਜੇ ਇੱਕ ਕੋਈ ਵੀ ਔਰਤ ਚਾਂਦੀ ਦਾ ਛੱਲਾ ਧਾਰਨ ਕਰਦੀ ਹੈ ਜੀ, ਬਹੁਤ ਲੱਕੀ ਹੁੰਦਾ ਉਹਦੇ ਲਈ ਤੇ ਪੈਸਾ, ਧਨ, ਦੌਲਤ, ਸਰੀਰਕ ਤੌਰ ਤੇ ਵੀ ਉਹ ਠੀਕ ਰਹਿੰਦੀ ਹੈ। ਤੇ ਆਪਾਂ ਇੱਥੇ ਦੱਸਦੇ ਹਾਂ ਜੀ ਤੁਹਾਨੂੰ ਵੀ ਕਿਵੇਂ ਕਿਵੇਂ ਤੇ ਕਿਹੜੇ ਕਿਹੜੇ ਟਾਈਮ ਤੇ ਕਿਵੇਂ ਪਾਉਣਾ ਚਾਹੀਦਾ ਤੇ ਇਸ ਤਰ੍ਹਾਂ ਪਾਉਣ ਨਾਲ ਫਾਇਦਾ ਫਾਇਦਾ ਹੁੰਦਾ ਰਹਿੰਦਾ। ਮੈਨੂੰ ਕਾਫੀ ਸਮੇਂ ਤੋਂ ਮੈਂ ਪਾਉਂਦੀ ਸੀਗੀ, ਪਰ ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਇਸ ਤਰ੍ਹਾਂ ਪਾਓ, ਫਿਰ ਇਹ ਛੱਲੇ ਦਾ ਤੁਹਾਨੂੰ ਲਾਭ ਹੋਊਗਾ ਜੀ। ਤੇ ਹੋਇਆ ਵੀ। ਵੈਸੇ ਤਾਂ ਇਹ ਜ਼ਿਆਦਾਤਰ ਇਹ ਜੋਤਸ਼ੀ ਪੰਡਤ ਪਾਦੀ ਇਹਨਾਂ ਨੂੰ ਦੱਸਦੇ ਆ, ਪਰ ਆਪਾਂ ਥੋੜ੍ਹਾ ਜਿਹਾ ਗੁਰਮੁਖਾਂ ਵੱਲ ਤੇ ਸੰਤਾਂ ਵੱਲ ਜ਼ਿਆਦਾ ਜਾਂਦੇ ਹਾਂ ਤੇ ਉੱਥੇ ਸੰਤਾਂ ਨੇ ਸਾਨੂੰ ਦੱਸਿਆ ਸੀ ਵੀ ਜੇ ਪੁੱਤ ਤੁਸੀਂ ਚਾਂਦੀ ਪਹਿਨਣਾ ਵੀ ਚਾਹੁੰਦੇ ਹੋ, ਤਾਂ ਇਹਨੂੰ ਇਸ ਤਰੀਕੇ ਨਾਲ ਤੇ ਇਸ ਉਂਗਲ ਦੇ ਵਿੱਚ ਪਾਓ, ਤੁਸੀਂ ਦੇਖੋ ਫਿਰ ਤੁਸੀਂ ਖੁਦ ਵੀ ਤੰਦਰੁਸਤ ਰਹੋਗੇ ਤੇ ਘਰ ਦੇ ਵਿੱਚ ਬਰਕਤ ਆਊਗੀ। ਜਿਹੜੇ ਕੰਮ 'ਚ ਤੁਸੀਂ ਹੱਥ ਪਾਓਗੇ ਉਹ ਕੰਮ ਤੁਹਾਡਾ 100% ਉਹਦੇ ਵਿੱਚ ਤੁਹਾਨੂੰ ਕਾਮਯਾਬੀ ਮਿਲੂਗੀ ਜੀ। ਲਓ ਆਪਾਂ ਤੁਹਾਨੂੰ ਕੁਝ ਕੁ ਗੱਲਾਂ ਦੱਸਦੇ ਹਾਂ ਜੀ ਇੱਥੇ ਚਾਂਦੀ ਦੇ ਛੱਲੇ ਬਾਰੇ ਵੀ ਜਿਹੜਾ ਚਾਂਦੀ ਦਾ ਛੱਲਾ ਆਪਾਂ ਪਾਉਂਦੇ ਹਾਂ, ਇਹ ਪੈਸੇ ਨੂੰ ਵੀ ਆਪਾਂ ਨੂੰ ਸਭ ਨੂੰ ਪਤਾ ਹੈ, ਪੈਸੇ ਨੂੰ ਇੱਕ ਚੁੰਬਕ ਤਰ੍ਹਾਂ ਖਿੱਚਦਾ ਹੁੰਦਾ। ਆਪਾਂ ਚਾਂਦੀ ਥੋੜ੍ਹੀ ਬਹੁਤੀ ਚਾਂਦੀ, ਆਪਾਂ ਕੋਈ ਚਾਂਦੀ ਦੀ ਵੇਖ ਰੁਪਈਆ ਜਾਂ ਕੋਈ ਚਾਂਦੀ ਦਾ ਢਾਲਾ ਹੈ ਨਾ, ਆਪਾਂ ਇਸ ਤਰ੍ਹਾਂ ਬਣਾ ਕੇ ਆਪਣਾ ਆਪਦੇ ਤਿਜੋਰੀ ਦੇ ਵਿੱਚ ਜ਼ਰੂਰ ਰੱਖਦੇ ਹਾਂ। ਕਈ ਲੋਕ ਚਾਂਦੀ ਦੀ, ਮੈਂ ਪਹਿਲਾਂ ਤੁਹਾਨੂੰ ਵੀ ਦੱਸਿਆ ਸੀ ਵੀ ਜੇ ਤੁਹਾਨੂੰ ਪੈਸੇ ਦੀ ਤੰਗੀ ਹੈ ਤਾਂ ਚਾਂਦੀ ਦੀ ਛੋਟੀ ਜਿਹੀ ਚਾਬੀ ਬਣਾ ਕੇ, ਕੁੰਜੀ ਚਾਬੀ ਜੋ ਜਿੰਦੇ ਨੂੰ ਲੱਗਦੀ ਹੈ, ਇਸ ਤਰ੍ਹਾਂ ਦੀ ਚਾਬੀ ਬਣਾ ਕੇ ਤੇ ਆਪਦੀ ਗੋਲਕ ਦੇ ਵਿੱਚ ਰੱਖੋ ਤੇ ਤੁਸੀਂ ਦੇਖੋ ਉਹ ਚਾਬੀ ਤੋਂ ਚਾਂਦੀ ਕਿਵੇਂ ਚੁੰਬਕ ਵਾਂਗੂ ਪੈਸੇ ਨੂੰ ਖਿੱਚੂਗੀ ਤੇ ਤੁਸੀਂ ਪੈਸੇ ਦੀਆਂ ਜਿਹੜੀਆਂ ਤੁਹਾਡੀਆਂ ਤੰਗੀਆਂ ਪਰੇਸ਼ਾਨੀਆਂ ਉਹ ਖਤਮ ਹੋਣਗੀਆਂ ਜੀ। ਇਸ ਤਰ੍ਹਾਂ ਵੀ ਆਪਾਂ ਤਿਜੋਰੀ ਦੇ ਵਿੱਚ ਚਾਂਦੀ ਦਾ ਆਪਾਂ ਕਿਸੇ ਵੀ ਤਰੀਕੇ ਨਾਲ ਰੱਖਦੇ ਹਾਂ, ਜ਼ਰੂਰੀ ਉਸੇ ਤਰ੍ਹਾਂ ਹੱਥ 'ਚ ਪਹਿਨਣੀ ਵੀ ਬਹੁਤ ਜ਼ਰੂਰੀ ਹੈ। ਜੇ ਆਪਾਂ ਚਾਂਦੀ ਪਾਈ ਹੁੰਦੀ ਆਪਣੇ ਹੱਥ ਦੇ ਵਿੱਚ, ਆਪਾਂ ਉਸ ਹੱਥ ਨਾਲ ਦਾਨ ਦਿੰਦੇ ਹਾਂ ਜੀ, ਉਹ 100 ਗੁਣਾ ਹੋ ਕੇ ਫਲਦਾ, ਠੀਕ ਹੈ ਨਾ। ਇਹ ਜਿਹੜੇ ਆਪਾਂ ਇਹੋ ਜਿਹੀ ਕੋਈ ਵੇਖਦਾ, ਜਿਵੇਂ ਹੁਣ ਦੱਸਦੇ ਹਾਂ ਕੁੱਤਿਆਂ ਨੂੰ ਰੋਟੀ, ਕੀੜਿਆਂ ਨੂੰ ਪਾਉਂਦੇ, ਇਹ ਪੁੰਨ ਹੁੰਦਾ, ਇਹ ਇੱਕ ਤਰ੍ਹਾਂ ਦਾ ਆਪਾਂ ਨੂੰ ਪੁੰਨ ਲੱਗਦਾ ਹੈ ਨਾ। ਤੇ ਜੇ ਆਪਾਂ ਵੀ ਪਰਮਾਤਮਾ ਨਾਲ ਜਦੋਂ ਜੁੜਦੇ ਹਾਂ ਤੇ ਫਿਰ ਆਪਾਂ ਨੂੰ ਇਹਦਾ ਫਲ ਪੂਰਾ ਮਿਲਦਾ, 100% ਫਲ ਮਿਲਦਾ। ਜਦੋਂ ਆਪਾਂ ਪਰਮਾਤਮਾ ਨਾਲ ਵੀ ਜੁੜੇ ਹੋਗੇ ਤੇ ਪੁੰਨ ਨਾਲ ਵੀ ਜੁੜੇ ਹੋਗੇ ਜੀ, ਤੇ ਕਰਮ ਚੰਗੇ ਆਪਾਂ ਕਰੀਏ ਤੇ ਸਵਾਰੂਗਾ ਉਹ ਮਾਲਕ ਤੇ ਉਹ ਗੁਰਬਾਣੀ ਨਾਲ ਸਵਾਰੇ ਜਾਣਗੇ ਜੀ। ਤੇ ਇਹਦੇ ਲਈ ਗੁਰਬਾਣੀ ਪੜ੍ਹਨੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਕੋਈ ਮੈਂ ਤੁਹਾਨੂੰ ਟੋਟਕੇ ਉਪਾਅ ਦੱਸਦੀ ਹਾਂ ਤਾਂ ਇਕੱਲੇ ਉਪਾਅ ਓਨਾ ਫਲ ਨਹੀਂ ਦਿੰਦੇ ਜਿੰਨਾ ਨਾਲ ਗੁਰਬਾਣੀ ਜਪਣ ਨਾਲ ਹੁੰਦੇ ਜੀ। ਗੁਰਬਾਣੀ ਜਪਣੀ ਜ਼ਰੂਰ ਸ਼ੁਰੂ ਕਰਿਆ ਕਰੋ, ਫਿਰ ਤੁਹਾਨੂੰ ਉਸ ਟੋਟਕੇ ਦਾ ਪੂਰਾ ਫਲ ਮਿਲੂਗਾ। ਤੇ ਜੇ ਆਪਾਂ ਇਕੱਲੇ ਟੋਟਕੇ ਤਾਂ ਉਹ ਇੰਨਾ ਫਲ ਨਹੀਂ ਦਿੰਦੇ ਜੀ। ਇਹਦੇ ਵਿੱਚ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਜਿਵੇਂ ਮੈਂ ਤੁਹਾਨੂੰ ਦੱਸਦਾ ਵੀ ਚੁੰਬਕ ਦੀ ਤਰ੍ਹਾਂ ਖਿੱਚਦੀ ਹੈ। ਸ਼ੁੱਕਰ ਅਤੇ ਚੰਦਰਮਾ ਨਾਲ ਤਾਂ ਸੰਬੰਧ ਚਾਂਦੀ ਦੇ ਛੱਲੇ ਦਾ ਹੁੰਦਾ ਜੀ। ਜਿਹੜਾ ਸੋਨੇ ਦਾ ਛੱਲਾ ਹੁੰਦਾ ਉਹਦਾ ਸੰਬੰਧ ਗੁਰੂ ਗ੍ਰਹਿ ਨਾਲ ਹੁੰਦਾ। ਚਾਂਦੀ ਦੇ ਚਾਂਦੀ ਦਾ ਜਿਹੜਾ ਛੱਲਾ ਹੈ, ਇਹਦਾ ਸ਼ੁੱਕਰ ਦਾ ਪ੍ਰਤੀਕ ਹੁੰਦਾ। ਸ਼ੁੱਕਰ ਨਾਲ ਇਹਦਾ ਪੂਰਾ ਸੰਬੰਧ ਆਪਾਂ ਸੁਣਦੇ ਹੁੰਦੇ ਹਾਂ। ਤੇ ਸ਼ੁੱਕਰ ਕੀ ਹੁੰਦਾ? ਸ਼ੁੱਕਰ ਖੁਸ਼ਹਾਲੀ ਦਾ ਵਾਸ ਹੁੰਦਾ। ਸ਼ੁੱਕਰ ਧਨ ਅਤੇ ਖੁਸ਼ਹਾਲੀ ਦਾ ਵਾਸ ਵੇਖੋ, ਸ਼ੁੱਕਰ ਜੇ ਆਪਣਾ ਮਜ਼ਬੂਤ ਹੈ ਤਾਂ ਉਹਦੇ ਨਾਲ ਹੁੰਦਾ ਜੀ। ਤੇ ਵੇਖੋ, ਇਹ ਚਾਂਦੀ ਦਾ ਛੱਲਾ ਵੈਸੇ ਤਾਂ ਸਾਰੇ ਰਾਸ਼ੀਆਂ ਵਾਲੇ ਪਾ ਸਕਦੇ ਆ, ਪਰ ਉਹ ਵੇਖੋ ਰਾਸ਼ੀਆਂ ਵਾਲੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ, ਉਹਦੇ ਬਾਰੇ ਮੈਂ ਤੁਹਾਨੂੰ ਨਹੀਂ ਦੱਸਦੀ। ਮੈਂ ਤਾਂ ਤੁਹਾਨੂੰ ਇਹ ਦੱਸਦੀ ਵੀ ਚਾਂਦੀ ਦਾ ਛੱਲਾ ਜੇ ਤੁਸੀਂ ਚਾਂਦੀ ਦਾ ਛੱਲਾ ਧਾਰਨ ਕਰਨਾ, ਉਹਨੂੰ ਬਿਨਾਂ ਜੋੜ ਵਾਲਾ ਪਾਉਣਾ। ਜੋੜ ਵਾਲਾ ਛੱਲਾ ਚਾਂਦੀ ਦਾ ਤੁਹਾਡੇ ਓਨਾ ਫਾਇਦਾ ਤੁਹਾਨੂੰ ਫਲ ਨਹੀਂ ਦੇਊਗਾ। ਬਿਨਾਂ ਜੋੜ ਵਾਲਾ ਗੋਲ ਛੱਲਾ ਹੋਵੇ ਚਾਂਦੀ ਦਾ, ਜਿਹਦੇ ਵਿੱਚ ਜੋੜ ਨਾ ਹੋਵੇ ਜੀ। ਤੇ ਉਹਨੂੰ ਤੁਸੀਂ ਲੈ ਕੇ ਆਉਣਾ ਬੁੱਧਵਾਰ ਨੂੰ, ਸਾਰੀ ਰਾਤ ਤੁਸੀਂ ਉਹਨੂੰ ਕੱਚੀ ਲੱਸੀ ਦੇ ਵਿੱਚ ਭਿਉਣਾ ਹੈਗਾ ਤੇ ਫਿਰ ਤੁਸੀਂ ਉਹਨੂੰ ਧਾਰਨ ਕਰਨਾ ਜੀ। ਤੇ ਉਹਨੂੰ ਤੁਸੀਂ ਸਭ ਤੋਂ ਛੋਟੀ ਉਂਗਲ ਦੇ ਵਿੱਚ ਵੀ ਪਾ ਸਕਦੇ ਹੋਗੇ, ਕੋਈ ਨਹੀਂ, ਤੇ ਜਾਂ ਤੁਸੀਂ ਉਹਨੂੰ ਅੰਗੂਠੇ 'ਚ ਹੀ ਪਾ ਸਕਦੇ ਹੋ ਜੀ। ਜਿਵੇਂ ਔਰਤ ਦੇ ਖੱਬੇ ਹੱਥ ਦੇ ਅੰਗੂਠੇ ਦੇ ਵਿੱਚ ਚਾਂਦੀ ਦਾ ਛੱਲਾ ਬਿਨਾਂ ਜੋੜ ਵਾਲਾ ਪਾਇਆ ਹੋਵੇ ਤਾਂ ਬਹੁਤ ਉਹਨੂੰ ਫਲ ਦਿੰਦਾ ਜੀ। ਉਹਨੂੰ ਸਰੀਰਕ ਤੌਰ ਤੇ ਵੀ, ਦਿਮਾਗ ਵੀ ਉਹਦਾ ਸ਼ਾਂਤ ਰਹਿੰਦਾ ਹੈ, ਗੁੱਸਾ ਉਹਨੂੰ ਬਹੁਤ ਘੱਟ ਆਉਂਦਾ, ਗੁੱਸੇ ਦੇ ਉੱਤੇ ਉਹਦੇ ਕਾਬੂ ਹੋ ਜਾਂਦਾ ਜੇ ਗੁੱਸਾ ਨਾ ਹੁੰਦਾ। ਤੇ ਬਾਕੀ ਖੂਬਸੂਰਤੀ ਵੇਖ, ਚੰਦਰਮਾ ਤੇ ਜਿਹੜਾ ਸ਼ੁੱਕਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਖੂਬਸੂਰਤੀ ਨਾਲ ਵੀ ਜੁੜੀਆਂ ਹੁੰਦੀਆਂ। ਚਿਹਰੇ ਦੇ ਦਾਗ 'ਚ ਧੱਬੇ 'ਚ ਜੇ ਆਪਣਾ ਚੰਦਰਮਾ ਮਜ਼ਬੂਤ ਹੈ, ਸ਼ੁੱਕਰ ਮਜ਼ਬੂਤ ਹੈ, ਤੇ ਚਿਹਰੇ ਦੇ ਦਾਗ ਧੱਬੇ ਵੀ ਮਿਟ ਜਾਂਦੇ, ਚਿਹਰਾ ਵੀ ਚੰਦਰਮਾ ਤਰ੍ਹਾਂ ਸਾਫ਼ ਰਹਿਣ ਲੱਗ ਜਾਂਦਾ ਜੀ ਇਹਦੇ ਨਾਲ। ਤੇ ਆਪਣੀ ਜਿਹੜੀ ਮਾਨਸਿਕ ਸਮਰੱਥਾ ਹੈ ਉਹਨੂੰ ਵਧਾਉਂਦਾ ਹੈ ਤੇ ਆਪਾਂ ਨੂੰ ਹੱਡੀਆਂ ਜੋੜਾਂ ਦੇ ਕਾਫੀ ਰੋਗਾਂ ਤੋਂ ਆਪਾਂ ਨੂੰ ਥੋੜ੍ਹਾ ਜਿਹਾ ਨਾ ਸ਼ਾਂਤੀ ਮਿਲਦੀ ਹੈ, ਰਾਹਤ ਮਿਲਦੀ ਹੈ, ਕਿਉਂਕਿ ਇਹ ਠੰਡੀ ਹੁੰਦੀ ਹੈ ਚਾਂਦੀ। ਤੇ ਬਾਕੀ ਜੇ ਆਪਾਂ ਚਾਂਦੀ ਦੀ ਆਪਾਂ ਗਲ ਦੇ ਵਿੱਚ ਕੋਈ ਚੈਨ ਪਾਉਂਦੇ ਹਾਂ ਹੈ ਨਾ ਚਾਂਦੀ ਦੀ, ਤੇ ਉਹਦੇ ਨਾਲ ਆਪਣਾ ਜਿਹੜਾ ਪਿੱਤਬਾਤ ਹੈ ਉਹ ਵੀ ਕੰਟਰੋਲ ਰਹਿੰਦਾ, ਉਹ ਵੀ ਜਿਹਨੂੰ ਜ਼ਿਆਦਾ ਗਰਮਾਇਸ਼ ਹੁੰਦੀ ਹੈ ਉਹ ਕੰਟਰੋਲ 'ਚ ਰਹਿੰਦਾ। ਬੋਲਣ ਦੀ ਸ਼ਕਤੀ ਇਹਦੇ ਨਾਲ ਵੱਧਦੀ ਜਾਣੀ, ਜਿਵੇਂ ਆਪਾਂ ਕਹਿੰਦੇ ਕੌਨਫੀਡੈਂਸ ਹੈ ਨਾ, ਉਹ ਵੱਧ ਜਾਂਦਾ। ਚਾਂਦੀ ਦੇ ਗਲਾਸ ਦੇ ਵਿੱਚ ਜੇ ਆਪਾਂ ਪਾਣੀ ਪੀਂਦੇ ਹਾਂ ਤਾਂ ਇਹਦੇ ਨਾਲ ਆਪਾਂ ਨੂੰ ਸਾਹ ਦੀ, ਫੇਫੜਿਆਂ ਦੀਆਂ ਦਿੱਕਤਾਂ ਹੁੰਦੀਆਂ ਉਹ ਵੀ ਬਹੁਤ ਘੱਟ ਹੋ ਜਾਂਦੀਆਂ। ਜੇ ਚਾਂਦੀ ਦੇ ਚਮਚੇ ਨਾਲ ਆਪਾਂ ਸ਼ਹਿਦ ਖਾਂਦੇ ਹਾਂ, ਜਿਹਨੂੰ ਖੰਘ ਖਾਂਸੀ ਜ਼ੁਕਾਮ ਬਹੁਤ ਜ਼ਿਆਦਾ ਰਹਿੰਦਾ ਹੋਵੇ ਤਾਂ ਚਾਂਦੀ ਦੇ ਚਮਚੇ ਨਾਲ ਸ਼ਹਿਦ ਖਾਣਾ ਸ਼ੁਰੂ ਕਰ ਦੇ ਤਾਂ ਤੁਸੀਂ ਦੇਖੋ ਉਹਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਜੀ, ਬਹੁਤ ਫਰਕ ਪੈ ਜਾਂਦਾ। ਬੱਚੇ ਤੁਹਾਡੇ ਜਲਦੀ ਜਲਦੀ ਬਿਮਾਰ ਹੁੰਦੇ ਰਹਿੰਦੇ ਹੈ ਨਾ, ਖੰਘ ਜ਼ੁਕਾਮ ਵੇਖੋ ਸਾਰਾ ਸਰਦੀ ਲੱਗਿਆ ਰਹਿੰਦਾ, ਤਾਂ ਤੁਸੀਂ ਚਾਂਦੀ ਦੇ ਚਮਚੇ ਨਾਲ ਸ਼ਹਿਦ ਖਵਾਉਣਾ ਸ਼ੁਰੂ ਕਰ ਦਿਓ ਤੇ ਤੁਸੀਂ ਦੇਖੋਗੇ ਜੀ ਤੇ ਬਹੁਤ ਹੱਦ ਤੱਕ ਠੀਕ ਹੋ ਜਾਓਗੇ। ਜਦੋਂ ਤੁਸੀਂ ਚਾਂਦੀ ਦੇ ਚਮਚੇ ਨਾਲ ਜਿਹੜੇ ਜ਼ਹਿਰੀਲੇ ਪਦਾਰਥ ਹੁੰਦੇ ਆ ਉਹ ਅੰਦਰੋਂ ਬਾਹਰ ਹੋ ਜਾਣਗੇ ਤੇ ਤੁਸੀਂ ਆਪਣੇ ਆਪ ਠੀਕ ਰਹਿਣ ਲੱਗ ਜਾਣਗੇ ਜੀ। ਤੇ ਵੇਖੋ, ਇਹ ਮੈਂ ਤੁਹਾਨੂੰ ਦੱਸੀ ਜਾਂਦੀ ਵੀ ਬਿਨਾਂ ਜੋੜ ਵਾਲਾ ਛੱਲਾ ਪਾਉਣਾ ਹੀ ਤੁਹਾਡੇ ਲਈ ਫਾਇਦੇਮੰਦ ਹੈ ਜੀ, ਤੇ ਬਿਨਾਂ ਜੋੜ ਤੋਂ ਤੁਸੀਂ ਛੱਲਾ ਇਹ ਨਾ ਪਾਓ। ਜੇ ਆਪਾਂ ਜੋਤਸ਼ੀਆਂ ਮੁਤਾਬਕ ਵੇਖੀਏ, ਜਿਹੜੇ ਜੋਤਸ਼ੀਆਂ ਮੁਤਾਬਕ ਵਿਅਕਤੀ ਜਿਹੜਾ ਆਦਮੀ ਹੁੰਦਾ ਉਹ ਸੱਜੇ ਹੱਥ ਦੇ ਅੰਗੂਠੇ 'ਚ ਛੱਲਾ ਪਾ ਸਕਦਾ। ਉਹਦਾ ਸ਼ੁੱਕਰ, ਜਿਹੜਾ ਆਦਮੀ ਦੇ ਹੱਥ ਦਾ ਅੰਗੂਠਾ ਹੁੰਦਾ ਜੀ, ਉਹ ਸ਼ੁੱਕਰ ਗ੍ਰਹਿ ਤੇ ਕਾਰਕ ਦਾ ਧਾਰਕ ਮੰਨਿਆ ਗਿਆ ਹੈਗਾ, ਤੇ ਔਰਤ ਦਾ ਖੱਬੇ ਹੱਥ ਦਾ ਅੰਗੂਠਾ ਸਹੀ ਰਹਿੰਦਾ ਜੀ, ਖੱਬੇ ਹੱਥ ਦੇ ਵਿੱਚ ਅੰਗੂਠੇ ਦੇ ਵਿੱਚ ਹੀ ਪਾਵੇ ਤੇ ਜਾਂ ਆਪਾਂ ਛੋਟੀ ਉਂਗਲ ਦੇ ਵਿੱਚ ਵੀ ਪਾ ਸਕਦੇ ਹਾਂ ਜੀ। ਤੇ ਇਹ ਬੁੱਧ ਗ੍ਰਹਿ ਨੂੰ ਵਧਾਉਣ ਦਾ, ਜਿਹੜੇ ਬੁੱਧ ਗ੍ਰਹਿ ਦੇ ਆਪਣੇ ਦੋਸ਼ ਹੁੰਦੇ ਆ, ਉਹ ਜਦੋਂ ਸਮਾਪਤ ਹੋ ਜਾਂਦੇ ਆ, ਫਿਰ ਜਿਵੇਂ ਨੌਕਰੀ, ਵਪਾਰ, ਕਾਰੋਬਾਰ, ਹਨਾ, ਪੈਸੇ ਦੇ ਵਿੱਚ ਸਮਰੱਥਾ, ਆਪਾਂ ਨੂੰ ਪੈਸੇ ਦੇ ਵਿੱਚ ਸਫਲਤਾ ਮਿਲਣੀ ਸ਼ੁਰੂ ਹੋ ਜਾਂਦੀ ਹੈ ਤੇ ਜੋ ਆਪਣੀ ਮਾਨਸਿਕਤਾ ਨੂੰ ਬਹੁਤ ਸ਼ਾਂਤੀ ਦਿੰਦੀ ਹੈ। ਜਿਵੇਂ ਆਪਾਂ ਨੂੰ ਘਬਰਾਹਟ, ਗੁੱਸਾ, ਹਨਾ, ਜਿਨ੍ਹਾਂ ਦੇ ਬਲੱਡ ਪ੍ਰੈਸ਼ਰ ਵੱਧਦੇ ਆ, ਉਹਨਾਂ ਨੂੰ ਚਾਂਦੀ ਜ਼ਰੂਰ ਧਾਰਨ ਕਰਨੀ ਚਾਹੀਦੀ ਹੈ ਜੀ। ਤੇ ਇਹਨੂੰ ਆਪਾਂ ਠੰਡੀ ਵੀ ਮੰਨਦੇ ਹਾਂ ਤੇ ਸ਼ਾਂਤੀ ਦਾ ਪ੍ਰਤੀਕ ਵੀ ਹੁੰਦਾ। ਤੇ ਚਾਂਦੀ ਦੀਆਂ ਆਪ ਨੂੰ ਇੱਕ ਅੱਧੀ ਚੀਜ਼ ਤਿਜੋਰੀ ਦੇ ਵਿੱਚ ਜ਼ਰੂਰ ਰੱਖਣੀ ਚਾਹੀਦੀ। ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਤੁਸੀਂ ਕੋਈ ਰੁਪਏ ਆਪਾਂ ਕੋਈ ਸਿੱਕਾ ਵੀ ਬਣਾ ਕੇ ਚਾਂਦੀ ਦਾ ਰੱਖ ਸਕਦੇ ਹਾਂ, ਕੋਈ ਛੋਟੀ ਜਿਹੀ ਚਾਬੀ ਬਣਾ ਕੇ ਰੱਖ ਸਕਦੇ ਹਾਂ ਤੇ ਇਸ ਤਰ੍ਹਾਂ ਰੱਖਣ ਨਾਲ ਵੀ ਪੈਸੇ ਨੂੰ ਇਹ ਆਪਣੇ ਵੱਲ ਖਿੱਚਦੀ ਹੈ ਚਾਂਦੀ। ਤੇ ਚਾਂਦੀ ਗਲ 'ਚ ਪਾਉਣੀ ਵੀ ਚੰਗੀ ਹੈ, ਚਾਂਦੀ ਨੂੰ ਆਪਾਂ ਉਂਗਲਾਂ ਦੇ ਵਿੱਚ ਵੀ ਪਾ ਦਿੰਦੇ ਹਾਂ। ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਕਾਫੀ ਔਰਤਾਂ ਚਾਂਦੀ ਦੇ ਕੰਨਾਂ ਦੇ ਵਿੱਚ ਪਾ ਲੈਂਦੀਆਂ ਸੀ ਕਰਾ ਕੇ, ਉਹ ਵੀ ਬਹੁਤ ਵਧੀਆ ਰਹਿੰਦੇ। ਜਿਹੜੀਆਂ ਔਰਤਾਂ ਚਾਹੁੰਦੀਆਂ ਕਿ ਅਸੀਂ ਘਰ ਦੇ ਵਿੱਚ ਖੁਸ਼ੀ ਹੋਵੇ, ਵਾਤਾਵਰਨ, ਖੁਸ਼ੀ ਦਾ ਵਾਤਾਵਰਨ, ਹਨਾ, ਘਰ ਦੇ ਵਿੱਚ ਕੋਈ ਆਕਾ ਜੀ ਕਲੀਆ ਕਲੇਸ਼ ਝਗੜੇ, ਲੜਾਈ ਝਗੜੇ, ਕਲੇਸ਼ ਜ਼ਿਆਦਾ ਰਹਿੰਦੇ ਆ, ਤੇ ਪੈਰਾਂ ਦੇ ਵਿੱਚ ਚਾਂਦੀ ਦੀ ਪਾਇਲ ਜ਼ਰੂਰ ਪਾਉਣ। ਦੇਖੋ ਜੀ, ਚਾਂਦੀ ਦੀ ਪਾਇਲ ਇੱਕ ਲక్ష్ਮੀ ਦਾ ਪ੍ਰਤੀਕ ਹੁੰਦਾ ਹੈ ਨਾ। ਲక్ష్ਮੀ ਨੂੰ ਵੇਖੇ ਚਾਂਦੀ ਦੀ ਪਾਇਲ ਬਹੁਤ ਪਿਆਰੀ ਹੁੰਦੀ ਹੈ ਤੇ ਇਹਦੇ ਲਈ ਉਹ ਇੱਕ ਔਰਤ ਲక్ష్ਮੀ ਮੰਨੀ ਜਾਂਦੀ ਹੈ ਤੇ ਲక్ష్ਮੀ ਦੀ ਤਰ੍ਹਾਂ ਪੈਰ ਦੇ ਵਿੱਚ ਪਾਇਲ ਪਾਉਣਾ ਬਹੁਤ ਚੰਗੀ ਗੱਲ ਹੈ। ਝਾਂਜਰ ਤੁਸੀਂ ਪੈਰ ਦੇ ਵਿੱਚ ਜਿੰਨਾ ਵੀ ਹੋ ਸਕਦਾ ਉਨੀ ਪਾਓ, ਪਰ ਜ਼ਿਆਦਾ ਖੜਕਾ, ਸ਼ੋਰਾ ਸ਼ਰਾਬੇ ਵਾਲੀ ਵੀ ਨਾ ਪਾਓ, ਜਿਹੜੀ ਕਿਸੇ ਨੂੰ ਵੀ ਦਿੱਕਤ ਦੇਵੇ ਜਾਂ ਸੁੱਤੇ ਪਏ ਆਦਮੀ ਨੂੰ ਉਠਾਵੇ, ਉਹ ਵੀ ਗਲਤ ਹੈ। ਤੇ ਹਲਕੀ ਹਲਕੀ ਘੁੰਗਰੂ ਦੀ ਆਵਾਜ਼ ਆਉਂਦੀ ਰਹੇ ਜਿਸ ਤੇ ਇਸ ਤਰ੍ਹਾਂ ਲੱਗੇ, ਇਸ ਤਰ੍ਹਾਂ ਜੇ ਹਲਕੀ ਹਲਕੀ ਤੁਹਾਡੇ ਪੈਰਾਂ, ਜੇ ਤੁਰਦਿਆਂ ਤੁਸੀਂ ਪੈਰ ਦੇ ਵਿੱਚ ਘੁੰਗਰੂ ਦੀ ਆਵਾਜ਼ ਆਉਂਦੀ ਹੈ ਤੇ ਕੁਦਰਤੀ ਤੌਰ ਤੇ ਲక్ష్ਮੀ ਦਾ ਵਾਸ ਤੁਹਾਡੇ ਘਰ ਦੇ ਵਿੱਚ, ਉਹ ਲక్ష్ਮੀ ਬੜੀ ਆਕਰਸ਼ਿਤ ਹੁੰਦੀ ਹੈ ਜਦੋਂ ਇਸ ਤਰ੍ਹਾਂ ਘੁੰਗਰੂਆਂ ਦੀ ਆਵਾਜ਼ ਆਉਂਦੀ ਹੈ ਹਲਕੀ ਹਲਕੀ। ਤੇ ਇਹਦੇ ਲਈ ਹਰ ਇੱਕ ਬੇਟੀ ਨੂੰ ਪੈਰ ਦੇ ਵਿੱਚ ਝਾਂਜਰ ਜ਼ਰੂਰ ਪਾਉਣੀ ਚਾਹੀਦੀ ਹੈ। ਵੈਸੇ ਤਾਂ ਕਹਿੰਦੇ ਕਹਿ ਦੇਣਗੇ ਸਿੱਖ ਇਤਿਹਾਸ ਦੇ ਵਿੱਚ ਇਹ ਨਹੀਂ ਹੈ, ਪਰ ਸਿੱਖਾਂ ਦੀ ਹਰ ਬੇਟੀ ਨੂੰ ਸ਼ੌਂਕ ਹੁੰਦਾ ਗਹਿਣੇ ਪਹਿਨਣ ਦਾ। ਗਹਿਣਿਆਂ ਤੇ ਕੋਈ ਸਿੱਖ ਇਤਿਹਾਸ ਦੇ ਵਿੱਚ ਕਿਤੇ ਪਾਬੰਦੀ ਨਹੀਂ, ਕਿਤੇ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਪਾਬੰਦੀ ਨਹੀਂ ਵੀ ਤੁਸੀਂ ਨਹੀਂ ਪਾ ਸਕਦੇ। ਹਾਂ, ਸ਼ੌਂਕ ਹੁੰਦਾ, ਇਹਦੇ ਨਾਲ ਦੀ ਵੀ ਆਜ਼ਾਦੀ ਹੁੰਦੀ ਹੈ, ਹਰੇਕ ਬੱਚੀ ਕਿਸੇ ਤਰ੍ਹਾਂ ਦਾ ਵੀ ਗਹਿਣਾ ਪਾ ਸਕਦੀ ਹੈ। ਤੁਸੀਂ ਚਾਂਦੀ ਦੀ ਪਾਇਲ ਬਣਾ ਕੇ ਪਾ ਸਕਦੇ ਹੋ, ਉਹ ਵੀ ਤੁਹਾਡੇ ਲਈ ਬਹੁਤ ਸ਼ੁਭ ਹੁੰਦੀ ਹੈ। ਤੇ ਇੰਨੀਆਂ ਕੁ ਗੱਲਾਂ ਆਪਾਂ ਤੁਹਾਨੂੰ ਦੱਸੀਆਂ ਜੀ ਚਾਂਦੀ ਬਾਰੇ, ਤੇ ਲੱਗਦਾ ਵੀਡੀਓ ਤੁਹਾਨੂੰ ਵਧੀਆ ਲੱਗੂਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।